ਆ ਦੇਖਿਓ ਜੀ ਕਿੱਦਾਂ ਅੱਖਾਂ ਦੇ ਸਾਹਮਣੇ ਹੀ ਜਿਹੜਾ ਆ ਬੰਨ ਲਾਇਆ, ਪਾਣੀ ਕਿੱਦਾਂ ਆਪਣੇ ਵੱਲ ਨੂੰ ਖਿੱਚ ਕੇ ਲੈ ਜਾਂਦਾ। ਲਓ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਸਿੰਘ ਆ ਜੀ, ਸਾਰੇ ਜੋਰਾਂ ਸ਼ੋਰਾਂ ਦੇ ਨਾਲ ਲੱਗੇ ਹੋਏ ਆ। ਜਾਲ ਬਣਾ ਬਣਾ ਕੇ ਸਿੱਟੀ ਜਾਂਦੇ ਵਿੱਚ ਬੋਰੇ, ਫਿਰ ਵੀ ਥੱਕਦੇ ਹਾਰਦੇ ਨਹੀਂ ਹੈਗੇ। ਇਹ ਪੰਜਾਬੀ ਆ ਬਾਈ ਜੀ। ਪੰਜਾਬੀ ਕੌਮ ਇੱਕ ਐਸੀ ਕੌਮ ਆ ਜਿਹੜੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਆ। ਬਾਬੇ ਨਾਨਕ ਦੀ ਬਾਣੀ ਨਾਲ ਜੁੜੇ ਹੋਏ ਸਿੰਘ ਆ ਇਹ। ਆ ਦੇਖੋ ਕਿਵੇਂ ਦਿਨ ਰਾਤ ਇੱਕ ਕੀਤਾ ਹੋਇਆ ਆ, ਜਿੰਦ ਜਾਨ ਲਾਈ ਹੋਈ ਆ। ਆ ਤੁਸੀਂ ਗਿਣਤੀ ਕਰਕੇ ਦੇਖ ਲਓ ਕਿੰਨੇ ਸਿੰਘ ਹੋਣਗੇ। ਕਈ ਕਈ ਟਾਈਮ ਤਾਂ ਇਹਨਾਂ ਨੂੰ ਇੱਥੇ ਹੀ ਸੇਵਾ ਕਰਦਿਆਂ ਨੂੰ ਹੋ ਗਿਆ, ਘਰ ਤੱਕ ਨਹੀਂ ਗਏ। ਪੰਜਾਬੀ ਪੰਜਾਬੀਆਂ ਦੇ ਨਾਲ ਖੜ੍ਹੇ ਆ, ਸਭ ਨਾਲੋਂ ਵੱਡੀ ਗੱਲ ਆ। ਕੋਈ ਸਟੇ ਸਟੇਟ ਨਹੀਂ ਖੜੀ ਆ ਕੇ, ਜਿੰਨੇ ਪੰਜਾਬੀ ਪੰਜਾਬੀਆਂ ਨਾਲ ਆ ਕੇ ਸਾਥ ਦਿੱਤਾ ਆ। ਜਿਉਂਦੇ ਵੱਸਦੇ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆ ਦੇਖੋ, ਇਹ ਆ ਚੜ੍ਹਦੀ।